ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮਨੀਸ਼ਾ ਬੀਏ ਫਸਟ ਈਅਰ ਦੀ ਸਟੂਡੈਂਟ ਤੁਹਾਡੇ ਸਾਹਮਣੇ ਇੱਕ ਨਾਟਕ ਪ੍ਰਸਤੁਤ ਕਰਨ ਜਾ ਰਹੀ ਹਾਂ ਜੋ ਕੁਝ ਇਸ ਪ੍ਰਕਾਰ ਹੈ। ਮੇਰੀ ਟੀਮ ਤੁਹਾਡੇ ਸਾਹਮਣੇ ਹੁਣ ਨਾਟਕ ਪ੍ਰਸਤੁਤ ਕਰੂਗੀ। ਸ਼ਾਂਤ ਰਹੋ। Thank you.
ਸੁਣੋ ਸੁਣੋ ਸੁਣੋ, ਸੈਦਪੁਰ ਨਿਵਾਸੀਓ ਸੁਣੋ, ਅੱਜ ਮਲਕ ਭਾਗੋ ਆਪਣੇ ਪਿਤਾ ਦਾ ਸ਼ਰਾਧ ਕਰ ਰਹੇ ਹਨ। ਨਗਰ ਦੇ ਸਾਰੇ ਦਾਨੀ ਸੱਜਣਾ ਨੂੰ ਸੱਦਿਆ ਜਾਂਦਾ ਹੈ। ਨਗਰ ਦੇ ਸਾਰੇ ਦਾਨੀ ਸੱਜਣ ਬ੍ਰਹਮ ਭੋਜ ਵਿੱਚ ਪਹੁੰਚ ਕੇ ਬ੍ਰਹਮ ਭੋਜ ਨੂੰ ਸਫਲ ਬਣਾਉਣ, ਇਹ ਇੱਕ ਸਖਤ ਹਦਾਇਤ ਵੀ ਹੈ। ਸੁਣੋ ਸੁਣੋ ਸੁਣੋ, ਸੈਦਪੁਰ ਨਿਵਾਸੀਓ ਸੁਣੋ।
ਓ ਬੱਲੇ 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 ਬੱਲੇ, ਇੰਨੀਆਂ ਰੌਣਕਾਂ, ਇੱਧਰ ਰੌਣਕਾਂ ਉੱਧਰ ਰੌਣਕਾਂ। ਵੇ ਬੋਲਿਆ, ਵੇ ਤੂੰ ਕਿੱਥੇ ਮਰ ਗਿਆ ਵੇ, ਇੱਧਰ ਆ ਖਾਂ।
ਓ ਬੱਲੇ ਬੱਲੇ ਬੱਲੇ, ਕਿੰਨੀਆਂ ਰੌਣਕਾਂ ਲੱਗੀਆਂ ਨੇ। ਉਹ ਗੋਲੀਏ, ਮੈਨੂੰ ਤਾਂ ਲੱਗਦਾ ਇੱਥੇ ਕੋਈ ਵਿਆਹ ਏ।
ਵੇ ਨਹੀਂ ਵੇ ਬੋਲਿਆ, ਮੈਨੂੰ ਤਾਂ ਲੱਗਦਾ ਇੱਥੇ ਕਿਸੇ ਵੱਡੇ ਨਵਾਬ ਨੇ ਆਉਣਾ ਏ।
ਉਹ ਫਿਰ ਵੱਡਾ ਨਵਾਬ ਵੀ ਕਿਸੇ ਵੱਡੇ ਲਾਹੌਰ ਦਾ ਹੀ ਹੋਣਾ ਹੈ।
ਵੇ ਬੋਲਿਆ, ਮੈਨੂੰ ਇੱਥੇ ਕੜਾਹ ਦੀ ਬਦਬੂ ਦੀ ਆਉਂਦੀ ਆ, ਤੈਨੂੰ ਵੀ ਆਉਂਦੀ ਆ?
ਉਹ ਕੜਾਹ ਦੀ ਮੁਸ਼ਕ ਦੀ ਤਾਂ ਮੈਨੂੰ ਵੀ ਆਉਂਦੀ ਆ। ਉਹ ਛੱਡ ਬੋਲੀਏ, ਇਹ ਸਭ ਮਾਇਆ ਦਾ ਖੇਡ ਆ, ਮਾਇਆ ਦਾ।
ਪਰ ਬੋਲਿਆ, ਤੈਨੂੰ ਮੈਂ ਇੱਕ ਗੱਲ ਆਖਾਂ?
ਦੱਸ।
ਇਹ ਸਭ ਮਾਇਆ ਕਿਹੜਾ ਕਿਸੇ ਨੇ ਹੈਕ ਤੇ ਧਰ ਕੇ ਲੈ ਕੇ ਜਾਣੀ ਆ? ਬਈ ਸਿਆਣੇ ਕਹਿੰਦੇ ਨੇ, ਮਾਇਆ ਖਾਕ ਦੀ ਢੇਰੀ ਬੰਦਿਆ ਨਾ ਤੇਰੀ ਨਾ
ਮਾਇਆ ਖਾਕ ਦੀ ਢੇਰੀ ਨਇਆ ਨਾ ਤੇਰੀ
ਓਏ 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 ਓਏ, ਤੁਸੀਂ ਕੀ ਸਵੇਰੇ ਸਵੇਰੇ ਖਾਕ ਦੀਆਂ ਗੱਲਾਂ ਕਰਨ ਲੱਗੇ ਜੇ?
ਮੇਰੀ।
ਹੁਣ ਸ਼ਰਮ ਨਹੀਂ ਆਉਂਦੀ?
ਉਹ ਜਜਮਾਨਾ, ਸ਼ਰਮ ਸਾਡੇ ਗਰੀਬਾਂ ਘਰੇ ਆ ਕੇ ਖਾਊਗੀ ਕੀ?
ਵੇ ਜਜਮਾਨਾ, ਸਾਡੇ ਮੀਆਂ ਬੀਬੀ ਚ ਕਾਹਦੀ ਸ਼ਰਮ?
ਅੱਛਾ ਅੱਛਾ, ਹੁਣ ਰੌਲਾ ਨਾ ਪਾਓ। ਜੇ ਹੁਣ ਖਾਕ ਦੀ ਗੱਲ ਕੀਤੀ ਤਾਂ ਮੇਰੇ ਤੋਂ ਬਿਨਾਂ ਕੋਈ ਨਹੀਂ ਹੋਵੇਗਾ।
ਉਹ ਖਾਕ ਦੀ ਗੱਲ ਤੋਂ ਕਾਹਤੋਂ ਚਿੜਦਾ ਹੈ?
ਲੈ ਜਜਮਾਨਾ, ਖਾਕ ਦੀ ਗੱਲ ਕਰਨੀ ਮਾੜੀ ਐ?
ਤੈਨੂੰ
ਵੇਖ ਕਬੀਰ ਜੀ ਕਿੱਡਾ ਠਾਹ ਕਰਕੇ ਸ਼ਲੋਕ ਮਾਰ ਗਏ ਨੇ।
ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਂਦਿਆਂ ਪੈਰਾਂ ਥੱਲੇ ਤੇ ਮੋਇਆਂ ਉੱਪਰ ਹੋਏ, ਫਰੀਦਾ ਮੋਇਆਂ ਉੱਪਰ ਹੋਏ।
ਆਏ ਤੈਨੂੰ ਰਾਜੀ ਰੱਖੇ
ਮਹਾਰਾਜ ਤੈਨੂੰ ਰਾਜੀ ਰੱਖੇ
ਓਏ ਰੌਲਾ ਨਾ ਪਾਓ, ਚਲੋ ਬਾਹਰ।
ਚਲੇ ਜਾਂਦੇ ਆ, ਚਲੇ ਜਾਂਦੇ ਆ, ਪਹਿਲਾਂ ਸਾਨੂੰ ਇਹ ਤਾਂ ਦੱਸ,
ਉਹ ਜ- ਪਹਿਲਾਂ ਸਾਨੂੰ ਇਹ ਆ ਇੰਨੇ ਲੋਕ ਕਾਹਤੋਂ ਇਕੱਠੇ ਹੋਏ ਨੇ? ਇੱਥੇ ਕੋਈ ਵਿਆਹ ਹੈ ਕਿ ਕੋਈ ਦਰਬਾਰ ਲੱਗਿਆ ਹੈ?
ਓਏ ਨਾ ਕੋਈ ਵਿਆਹ ਏ ਤੇ ਨਾ ਕੋਈ ਦਰਬਾਰ ਲੱਗਾ ਏ।
ਫੇਰ ਆ ਲੋਕ ਕੀੜੇ ਕਾਂਟੇ ਵਾਂਗੂ ਇਕੱਠੇ ਕਾਹਤੋਂ ਕੀਤੇ ਆ
ਕੀੜਿਆਂ ਵਾਂਗੂ ਕਾਹਤੋਂ ਇਕੱਠੇ ਕੀਤੇ ਆ
ਓਏ ਤੁਹਾਨੂੰ ਨਹੀਂ ਪਤਾ, ਅੱਜ ਮਲਕ ਭਾਗੋ ਦੇ ਪਿਤਾ ਦਾ ਸਰਾਧ ਏ।
ਹਲਾ, ਇੱਥੇ ਤਾਂ ਮੌਤ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਵਾਹ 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 ਤਾਂ ਹੀ ਇੰਨੇ ਲੋਕ ਇਕੱਠੇ ਕੀਤੇ ਨੇ।
ਓਏ ਰੱਬ- ਰੱਬ ਤੁਹਾਡੇ ਮੋਇਆਂ ਵਿੱਚ ਵਾਧਾ ਕਰੇ ਇਸੇ ਤਰ੍ਹਾਂ ਸਰਾਧ ਹੁੰਦੇ ਰਹਿਣ ਤੇ ਸਾਡੀ ਚੁੰਝ ਹਰੀ ਹੁੰਦੀ ਰਵੇ।
ਆਹੋ।
ਓਏ ਪਹਿਲਾਂ ਤੁਸੀਂ ਖਾਕ ਦੀਆਂ ਗੱਲਾਂ ਕਰਦੇ ਸੀ ਤੇ ਹੁਣ ਮੋਇਆਂ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ ਨੇ।
ਓਏ ਮੋਇਆਂ ਦੀਆਂ ਗੱਲਾਂ ਤੋਂ ਕਾਹਤੋਂ ਚਿੜਦਾ ਹੈ? ਆਪੇ ਤਾਂ ਇੱਥੇ ਤੁਸੀਂ ਮੋਇਆਂ ਦੀਆਂ ਖੁਸ਼ੀਆਂ ਮਨਾਈ ਜਾਂਦੇ ਹੋ ਨਾਲੇ ਤੁਸੀਂ ਚਿੜਦੇ ਹੋ ਸੁਣਿਆ ਨਹੀਂ ਕਬੀਰ ਜੀ ਕਿੱਦਾਂ ਠਾਹ ਕਰਕੇ ਸ਼ਲੋਕ ਮਾਰ ਗਏ ਨੇ
ਤੇ ਨਾਲੇ ਚਿੜਦੇ ਹੋ। ਠਾ ਕਰਕੇ ਸ਼ਲੋਕ ਮਾਰ ਗਏ ਨੇ
ਕਬੀਰਾ ਜਿਸ ਮਰਨੇ ਸੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਐ ਪੂਰਨ ਪਰਮਾਨੰਦ, ਕਬੀਰਾ ਪੂਰਨ ਪਰਮਾਨੰਦ।
ਮਹਾਰਾਜ ਤੈਨੂੰ ਰਾਜੀ ਰੱਖੇ
ਮਹਾਰਾਜ ਤੈਨੂੰ ਰਾਜੀ ਰੱਖੇ
ਓਏ ਇਹ ਤਾਂ ਮਗਰ ਹੀ ਪੈ ਗਏ। ਓਏ ਤੁਸੀਂ ਬਾਹਰ ਚਲੋ।
ਚਲੇ ਜਾਂਦੇ ਆ ਚਲੇ ਜਾਂਦੇ ਆ ਪਹਿਲਾਂ ਸਾਨੂੰ ਕੁਝ ਖਾਣ ਨੂੰ ਤਾਂ ਦੇ
ਉਹ ਚਲੇ ਜਾਂਦੇ ਆ ਚਲੇ ਜਾਂਦੇ ਆ ਖਾਣ ਨੂੰ ਤਾਂ ਦੇ ਦੇ
ਓਏ ਤੁਹਾਨੂੰ ਪਹਿਲਾਂ ਕਿਵੇਂ ਦੇ ਦਈਏ? ਪਹਿਲਾਂ ਪੰਡਿਤ ਪ੍ਰੋਹਿਤ ਭੋਗ ਲਾਉਣਗੇ।
ਓਏ ਅਸੀਂ ਕਿਹੜਾ ਖਾਣਾ ਜਜਮਾਨਾ, ਅਸੀਂ ਤਾਂ ਬਸ ਉਹ ਲੂਣ ਹੀ ਚੱਖਣਾ ਹੈ।
ਬਸ ਲੂਣ ਚੱਖਣਾ ਏ ਲੂਣ
ਕਿਉਂ ਤੁਹਾਡੇ ਢਿੱਡ ਨੂੰ ਗੰਢ ਬੰਨੀ ਐ?
ਜਜਮਾਨਾ ਗੰਢ ਤਾਂ ਨਹੀਂ ਬੰਨੀ ਪਰ ਕਈ ਵਾਰੀ ਤੁਹਾਡੇ ਭੋਜਨ ਕਿਤੇ ਖੋਟ ਹੀ ਨਾ ਨਿਕਲ ਆਵੇ।
ਓਏ ਕੋਈ ਜ਼ਹਿਰ ਨਹੀਂ, ਕੋਈ ਖੋਟ ਨਹੀਂ।
ਓ ਜ਼ਹਿਰ ਤਾਂ ਜ਼ਹਿਰ ਤਾਂ ਰਲ ਹੀ ਜਾਂਦਾ ਹੈ।
ਖੋਟ ਨਿਕਲ ਜਾਂਦੀ ਐ।
ਓਏ
ਆਹੋ
ਤੁਹਾਡਾ ਭੋਜਨ ਆਇਆ ਉਹ ਉੱਚੇ ਘਰੋਂ, ਉਹ ਅਮੀਰ ਘਰੋਂ, ਉਹ ਉੱਚੇ ਪਿੰਡੋਂ, ਉਹ ਫਲਾਣੇ ਘਰੋਂ, ਜ਼ਹਿਰ
ਉਹ ਉੱਚੇ ਕਰੋ ਉਹ ਗਰੀਬ ਕਰੋ, ਉਹ ਨੀਵੇਂ ਪਿੰਡੋਂ, ਢੀਂਗੜੇ ਕਰੋ।
ਓਏ ਕੀ ਬਕਦਾ ਏ
ਤਾਂ ਰਲ ਹੀ ਜਾਂਦੀ ਐ।
ਖੋਟ ਤਾਂ ਰਲੀ ਜਾਂਦੀ ਐ।
ਓਏ ਕੀ ਬਕਦਾ ਓਏ?
ਉਹ ਬੋਲੀਏ ਮੈਨੂੰ ਲੱਗਦਾ ਹੈ ਆਪਣੀ ਗੱਲ ਸਮਝਿਆ ਨਹੀਂ।
ਲੈ ਫਿਰ ਸਮਝਾ ਦੋ।
ਉਹ ਦੇਖ ਜਜਮਾਨਾ, ਜੇ ਤੇਰਾ ਭੋਜਨ ਖਾ ਕੇ ਇੱਕ ਅੱਧਾ ਡੂਮ ਮਰ ਵੀ ਜਾਵੇ ਨਾ ਤਾਂ ਕੋਈ ਫਰਕ ਨਹੀਂ ਪੈਂਦਾ।
ਪਰ ਪੰਡਤ ਪ੍ਰੋਹਤ ਨਹੀਂ ਮਰਨੇ ਚਾਹੀਦੇ, ਉਹਨਾਂ ਦੀ ਤਾਂ ਬਾਲੀ ਲੋੜ ਐ। ਤਾਂ ਹੀ ਤੈਨੂੰ ਕਿਹਾ ਪਹਿਲਾ ਭੋਜਨ ਮੈਨੂੰ ਛਕਾ ਦੋ ਤੇ ਮੈਂ ਮਰ ਜਾਨੀ ਆ।
ਉਹ ਨਾ ਨਾ ਬੋਲੀਏ, ਸੁੱਖੀ ਸਾਂਦੀ ਤੂੰ ਕਿਉਂ ਮਰੇ? ਨਾਲੇ ਤੇਰੇ ਬਿਨਾ ਮੇਰਾ ਜੀ ਨਹੀਂ ਲੱਗਣਾ।
ਲੈ ਦੱਸ।
ਇੰਜ ਕਰ, ਪੂਰਾ ਖਾ ਕੇ ਪਹਿਲਾਂ ਮੈਂ ਹੀ ਮਰ ਜਾਣਾ।
ਚੰਗਾ ਫਿਰ ਤੂੰ ਮਰ ਜਾ।
ਲਿਆ ਜਜਮਾਨਾ।
ਓਏ ਤੁਸੀਂ ਬਾਹਰ ਜਾ ਕੇ ਬੈਠੋ, ਪਹਿਲਾਂ ਲੜ ਕੇ ਪਹਿਲਾਂ ਫੈਸਲਾ ਕਰੋ ਕਿ ਵੀ ਕਿਹੜੇ ਪਹਿਲਾਂ ਮਰਨਾ ਏ।
ਲੈ ਚੱਲ ਫਿਰ ਤੂੰ ਹੀ ਖਾ ਕੇ ਮਰ ਜਾ ਮੇਰਾ ਕੀ ਆ?
ਚੱਲ ਫਿਰ ਮੈਂ ਹੀ ਮਰ ਜਾਣਾ। ਲੈ ਜਜਮਾਨਾ ਦੇ ਦੇ ਪੂਰਾ।
ਓਏ ਯਾਰ ਤੁਸੀਂ ਬਾਹਰ ਚਲੋ, ਮਲਕ ਸਾਹਿਬ ਆਉਣ ਵਾਲੇ ਆ, ਉਹਨਾਂ ਨੇ ਪਹਿਲਾਂ ਮੈਨੂੰ ਮਾਰਨਾ ਫਿਰ ਤੁਹਾਡੇ ਜੁੱਤੀਆਂ ਮਾਰਨੀਆਂ ਏ। ਉਹ ਅੱਗੇ ਬੜੇ ਖਵਾਣੇ।
ਚਲੇ ਜਾਨੇ ਆ, ਚਲੇ ਜਾਨੇ ਆ।
ਉਹ ਕਿਉਂ ਸਵੇਰੇ ਸਵੇਰੇ ਜੁੱਤੀਆਂ ਦੀ ਗੱਲ ਛੇੜੀ ਐ? ਮਾਲ ਪੂਰਾ ਖਵਾ।
ਓ
ਉਹ
ਭਾਗ ਲੱਗੇ ਰਹਿਣ
ਤੇਰੇ ਪਿੰਡੂ ਰਹਿਣ ਭਾਗ ਲੱਗੇ ਰਹਿਣ ਤੇਰੀਆਂ ਮਹਿਲ ਮਾੜੀਆਂ ਉੱਚੀਆਂ ਹੁੰਦੀਆਂ ਰਹਿਣ।
ਭਾਗ ਲੱਗੇ ਰਹਿਣ ਤੇਰੇ
ਓਏ ਕੀ ਰੌਲੀ ਪਾਈ ਜੇ? ਚਲੋ ਬਾਹਰ।
ਅਸਾਂ ਕੀ ਰੋਲੀ ਪਾਉਣੀ ਐ?
ਚਲੇ ਜਾਂਦੇ ਆ, ਚਲੇ ਜਾਂਦੇ ਆ, ਪਹਿਲਾਂ ਸਾਨੂੰ ਕੁਝ ਖਾਣ ਨੂੰ ਤਾਂ ਦੇ।
ਖਾਣ ਨੂੰ ਤਾਂ ਦੇ
ਉਹ ਮਿਲ ਜਾਂਦਾ, ਮਿਲ ਜਾਂਦਾ, ਤੁਸੀਂ ਚਲੋ ਬਾਹਰ।
ਓਏ ਮਿਲ ਜਾਂਦਾ, ਮਿਲ ਜਾਂਦਾ, ਤੁਸੀਂ ਚਲੋ ਬਾਹਰ।
ਓਏ ਹੁਣ ਤਾਂ ਭੁੱਖ ਨਾਲ ਢਿੱਡ 'ਚ ਚੂਹੇ ਵੀ ਨੱਚਣ ਲੱਗ ਗਏ ਨੇ।
ਓਏ ਜੇ ਚੂਹੇ ਨੱਚਣ ਲੱਗ ਪਏ ਨੇ ਤਾਂ ਹੁਣੇ ਹਟ ਜਾਣਗੇ, ਤੁਸੀਂ ਚਲੋ ਬਾਹਰ।
ਓਏ ਚੂਹੇ ਨੱਚਣ ਲੱਗ ਪਏ ਨੇ ਹੁਣੇ ਹਟ ਜਾਣਗੇ ਚਲੋ ਬਾਹਰ
ਹੁਣ ਤਾਂ ਹੁਣ ਤਾਂ ਬੋਲ ਬੋਲ ਕੇ ਸਾਡਾ ਸੰਗ ਵੀ ਬਹਿ ਗਿਆ ਏ।
ਓਏ ਜੇ ਸੰਗ ਬਹਿ ਗਿਆ ਏ ਤਾਂ ਹੁਣੇ ਚੰਗਾ ਭਲਾ ਹੋ ਜਾਂਦਾ ਹੈ। ਤੁਸੀਂ ਚਲੋ ਬਾਹਰ।
ਓਏ ਜੇ ਸੰਗ ਪੈ ਗਿਆ ਏ, ਤਾਂ ਹੁਣੇ ਚੰਗਾ ਭਲਾ ਹੋ ਜਾਂਦਾ ਏ। ਚਲੋ ਬਾਹਰ।
ਜਜਮਾਨਾ, ਮੈਂ ਤੈਨੂੰ ਇੱਕ ਗੱਲ ਪੁੱਛਾਂ?
ਪੁੱਛ।
ਤੇਰਾ ਤਾਂ ਹੁਕਮ ਬਾਬਾ ਸੁਣਦਾ, ਮੰਗਰ ਆ ਪੂਛ ਕੀ ਲਾਈ ਆ?
ਓਏ ਜੋ ਵੀ ਲਾਈ ਹੈ ਠੀਕ ਲਾਈ ਹੈ, ਤੁਸੀਂ ਚਲੋ ਬਾਹਰ।
ਓਏ ਜੋ ਵੀ ਲਾਈਏ ਠੀਕ ਲਾਈਏ, ਤੁਸੀਂ ਚਲੋ ਬਾਹਰ।
ਉਹ ਉਹ ਬੋਲੀਏ, ਕੋਈ ਪੂਛ ਨਹੀਂ, ਇਹ ਵੱਡੀ ਸਰਕਾਰ ਦਾ ਹੁਕਮ ਅੱਗੋਂ ਛੋਟੀ ਸਰਕਾਰ ਪਈ ਸੁਣਾਉਂਦੀ ਐ।
ਅੱਛਾ ਚੱਲ ਚੰਗਾ ਫਿਰ, ਤੂੰ ਬਣ ਜਾ ਵੱਡੀ ਸਰਕਾਰ ਤੇ ਮੈਂ ਬਣ ਜਾਨੀ ਆ ਛੋਟੀ ਸਰਕਾਰ। ਤੂੰ ਹੁਕਮ ਸੁਣਾਈ ਜਾ ਤੇ ਮੈਂ ਅੱਗੋਂ ਸੁਣਾਈ ਜਾਨੀ ਆ।
ਲੈ ਫਿਰ ਹੋ ਜਾ ਤਿਆਰ, ਉਹ ਤੈਨੂੰ ਭਾਗ ਲੱਗੇ ਰਹਿਣ।
ਲੈ ਫਿਰ ਹੋ ਜਾ ਤਿਆਰ, ਤੈਨੂੰ ਭਾਗ ਲੱਗੇ ਰਹਿਣ।
ਤੇਰੀਆਂ ਮਹਿਲ ਮਾੜੀਆਂ ਉੱਚੀਆਂ ਹੁੰਦੀਆਂ ਰਹਿਣ।
ਤੇਰੀਆਂ ਮਹਿਲ ਮਾੜੀਆਂ ਉੱਚੀਆਂ ਹੁੰਦੀਆਂ ਰਹਿਣ।
ਤੇਰੇ ਇਸੇ ਤਰ੍ਹਾਂ ਮਰਦੇ ਰਹਿਣ, ਸ਼ਰਾਧ ਹੁੰਦੇ ਰਹਿਣ ਤੇ ਗਰੀਬਾਂ ਦੀ ਝੁੰਡ ਹਰੀ ਹੋਵੇ।
ਤੇਰੇ ਇਸੇ ਤਰ੍ਹਾਂ ਮਰਦੇ ਰਹਿਣ ਤੇ ਬੋਲਿਆ ਅੱਗੇ ਮੈਂ ਭੁੱਲ ਗਈ।
ਉਹ ਦਰ ਫਿੱਟੇ ਮੂੰਹ ਬੋਲੀਏ, ਭੁੱਲੀ ਦਾ ਨਹੀਂ ਹੁੰਦਾ, ਗਰੀਬਾਂ ਦੀ ਚੁੰਝ ਹਰੀ ਹੁੰਦੀ ਰਵੇ।
ਗਰੀਬਾਂ ਦੀ ਚੁੰਝ ਹਰੀ ਹੁੰਦੀ ਰਹੇ।
ਓਏ ਬਕਵਾਸ ਬੰਦ ਕਰੋ।
ਜਜਮਾਨਾ, ਬਕਵਾਸ ਤਾਂ ਬੰਦ ਹੋ ਜੂਗੀ ਜੇ ਸਾਡੇ ਮੂੰਹ ਵਿੱਚ ਪੁੜਾ ਆਏਗਾ ਤਾਂ।
ਓਏ ਹੁਣੇ ਅੜਦਾ ਏ ਮਾਲਪੂੜਾ, ਤੁਸੀਂ ਚਲੋ ਬਾਹਰ।
ਓਏ ਹੁਣੇ ਅੜਦਾ ਏ ਮਾਲ ਪੜਾ, ਤੁਸੀਂ ਚਲੋ ਬਾਹਰ।
ਉਹ ਚੱਲ ਬੋਲੀਏ ਚੱਲੀਏ ਯਾਰ।
ਚਲੇ ਇਹ ਚੱਲ ਫਿਰ ਚੱਲੀਏ, ਇਹਨਾਂ ਨੇ ਤਾਂ ਕਾਹਦਾ ਦੇਣਾ ਹੈ? ਪਰ ਹਾਂ
ਰਾਮਚੰਦ
ਜੀ ਜਨਾਬ
ਜਾਣਾ
ਮੈਂ ਤੇ
ਜਾਣਾ ਅਸੀਂ ਵੀ ਨਹੀਂ ਪੂਰਾ ਲੈ ਕੇ ਹੀ ਜਾਵਾਂਗੇ।
ਸੀ ਆਹ।
ਓਏ ਮੈਂ ਤੈਨੂੰ ਉਸ ਨਾਨਕ ਤਪੇ ਨੂੰ ਬੁਲਾਉਣ ਲਈ ਭੇਜਿਆ ਸੀ, ਕੀ ਕਹਿੰਦਾ ਉਹ?
ਜਨਾਬ, ਜਦੋਂ ਮੈਂ ਨਾਨਕ ਤਪ ਨੂੰ ਬੁਲਾਉਣ ਗਿਆ, ਉਹ ਭਾਈ ਲਾਲੋ ਦੇ ਘਰ ਮੰਜੇ ਤੇ ਬੈਠਾ ਸੀ। ਮੈਂ ਉਸ ਨੂੰ ਕਿਹਾ, ਨਾਨਕ ਤਪਾ ਤੈਨੂੰ ਹੀ ਕਹਿੰਦੇ ਨੇ? ਕਹਿੰਦਾ, ਤਪੇ ਤੁਪੇ ਦਾ ਤਾਂ ਮੈਨੂੰ ਪਤਾ ਨਹੀਂ, ਹਾਂ ਨਾਨਕ ਮੈਨੂੰ ਹੀ ਕਹਿੰਦੇ ਨੇ। ਮੈਂ ਉਹਨੂੰ ਤੁਹਾਡਾ ਸੱਦਾ ਦਿੱਤਾ, ਉਹਨੇ ਤਾਂ ਸਾਫ਼ ਇਨਕਾਰ ਕਰ ਦਿੱਤਾ।
ਕੀ ਕਹਿਣ ਲੱਗਾ ਉਹ
ਉਹ ਕਹਿੰਦਾ, ਉੱਥੇ ਤਾਂ ਵੱਡੇ ਵੱਡੇ ਗੁਣੀ ਗਿਆਨੀਆਂ ਨੇ ਆਉਣਾ, ਮੈਂ ਜਾ ਕੇ ਕੀ ਲੈਣਾ?
ਉਹ ਮਕਰ ਮਾਰਦਾ ਏ। ਜਦੋਂ ਦਾ ਉਹ ਇਸ ਇਲਾਕੇ ਵਿੱਚ ਆਇਆ, ਸਾਰੇ ਲੋਕਾਂ ਨੇ ਫਤੂਰ ਚੱਕਿਆ ਏ। ਉਹ ਲੋਕ ਜਿਹੜੇ ਮੇਰੇ ਪੈਰੀਂ ਡਿੱਗਦੇ ਸਨ, ਅੱਜ ਮੈਨੂੰ ਅੱਖਾਂ ਦਿਖਾ ਕੇ ਲੰਘਦੇ ਨੇ। ਤੂੰ ਇੰਜ ਕਰ, ਉਸ ਨਾਨਕ ਤਪੇ ਨੂੰ ਸਿੱਧੀ ਤਰ੍ਹਾਂ ਲੈ ਕੇ ਆ। ਜੇ ਆਉਂਦਾ ਠੀਕ, ਨਹੀਂ ਤਾਂ ਜ਼ਬਰਦਸਤੀ ਲੈ ਆ ਜਾਵੇ। ਨਾਲੇ ਹਾਂ, ਉਸ ਕਿਸਾਨ ਨੂੰ ਵੀ ਮੇਰੇ ਅੱਗੇ ਪੇਸ਼ ਕਰੋ ਜਿਹੜਾ ਬ੍ਰਹਮ ਭੋਜ ਵਿੱਚ ਹਿੱਸਾ ਪਾਉਣ ਤੋਂ ਇਨਕਾਰੀ ਹੈ।
ਜੀ ਜਨਾਬ।
ਲੋਕਾਂ ਦੇ ਘਰ ਤੋਂ ਦਾਣੇ ਕੀ ਆ ਜਾਣ, ਅੱਖਾਂ ਵੀ ਖਾਣ ਲੱਗ ਪੈਂਦੇ ਨੇ।
ਹੈਂ? ਉਹ ਸਿੱਧਾ ਹੋ ਕੇ ਖੜੋ ਤੈਨੂੰ ਪਤਾ ਨਹੀਂ ਮਲਕ ਸਾਹਿਬ ਖੜੇ ਨੇ।
ਓਏ ਕੀ ਨਾਂ ਹੈ ਤੇਰਾ
ਜੀ ਰਾਮਧਨ
ਰਾਮ ਧਨ ਓਏ ਤੈਨੂੰ ਬੋਲਣ ਦੀ ਤਮੀਜ਼ ਹੈ ਕਿ ਨਹੀਂ ਵੱਡੇ ਬੰਦਿਆਂ ਅੱਗੇ ਅਦਬ ਕਰੀਦਾ ਹੈ, ਸਤਿਕਾਰ ਨਾਲ ਸਿਰ ਝੁਕਾਈਦਾ ਹੈ।
ਮਲਕ ਸਾਹਿਬ ਸਿਰ ਝੁਕਾਇਆ ਕੀ ਬਣਦਾ ਹੈ, ਜੇ ਕਿਸੇ ਦਾ ਮਨ ਹੀ ਨਾ ਝੁਕਿਆ ਹੋਵੇ
ਉਹ ਮਨ ਝੁਕੇ ਚਾਹੇ ਨਾ ਝੁਕੇ ਪਰ ਸਿਰ ਝੁਕਣਾ ਹੀ ਚਾਹੀਦਾ ਹੈ।
ਪਰ ਮਾਲਕ ਸਾਹਿਬ, ਮੈਨੂੰ ਤਾਂ ਕੁਝ ਹੋਰ ਹੀ ਲੱਗਦਾ ਹੈ।
ਉਹ ਕੀ ਲੱਗਦਾ ਤੈਨੂੰ?
ਜਿਹੜੇ ਤੁਹਾਡੇ ਦਰਬਾਰ 'ਚ ਸਿਰ ਝੁਕਾਉਣ ਆਉਂਦੇ ਆ, ਉਹਨਾਂ ਦੇ ਸਿਰ- ਮੋਢਿਆਂ ਤੇ ਤਾਂ ਸਿਰ ਹੁੰਦਾ ਹੀ ਨਹੀਂ।
ਕਿਉਂ, ਕਿੱਥੇ ਰੱਖ ਆਉਂਦੇ ਆਪਣਾ ਸਿਰ?
ਉਹਨਾਂ ਦਾ ਸਿਰ ਤਾਂ ਤੁਹਾਡੀ ਕਿਰਪਾਨ ਦੇ ਡਰ ਨਾਲ ਪਹਿਲਾਂ ਹੀ ਝ- ਝੜ ਜਾਂਦਾ ਹੈ ਤੇ ਜਾਂ ਉਹਨਾਂ ਦੇ ਝੁਕ ਜਾਂਦਾ ਹੈ।
ਓਏ ਵੱਡੇ ਬੰਦਿਆਂ ਅੱਗੇ ਸਿਰ ਇਸੇ ਤਰ੍ਹਾਂ ਝੁਕਦੇ ਨੇ। ਜੇ ਉਹ ਉਡੀਕਦਾ ਰਹੇ ਕਿ ਕੋਈ ਖੈਰ ਨਾਲ ਸਿਰ ਝੁਕਾਏ ਤਾਂ ਕੋਈ ਝੁਕਾਏ ਹੀ ਨਾ। ਤੂੰ ਇਹ ਦੱਸ, ਬ੍ਰਹਮ ਭੋਜ ਵਿੱਚ ਹਿੱਸਾ ਪਾਉਣ ਤੋਂ ਕਿਉਂ ਇਨਕਾਰੀ ਹੈ?
ਕਿੱਥੋਂ ਕਿੱਥੋਂ ਪਾਈਏ ਹਿੱਸਾ ਜਨਾਬ, ਕਿੱਥੋਂ ਪਾਈਏ? ਮੀਂਹ ਪਿਆ ਨਹੀਂ, ਫਸਲ ਹੋਈ ਨਹੀਂ, ਸਾਡੇ ਆਪਦੇ ਘਰ ਤਾਂ ਦਾਣੇ ਹੈ ਨਹੀਂ।
ਓਏ ਐਸੇ ਕਰਕੇ ਤਾਂ ਬ੍ਰਹਮ ਭੋਜ ਰਚਾਇਆ, ਤਾਂ ਜੋ ਦੇਵਤੇ ਖੁਸ਼ ਹੋਣ ਤੇ ਮੀਂਹ ਵਰਸਾਉਣ।
ਜਦੋਂ ਸਾਡੇ ਆਪਦੇ ਘਰ ਦੇ ਦੇਵਤੇ ਤਾਂ ਭੁੱਖੇ ਮਰ ਰਹੇ ਨੇ, ਰੋ ਰਹੇ ਨੇ, ਅਸੀਂ ਬਾਹਰ ਦੇ ਦੇਵਤੇ ਕਿੱਥੋਂ ਖੁਸ਼ ਕਰਾਂਗੇ?
ਓਏ ਤੁਹਾਡੇ ਘਰ ਦੇ ਦੇਵਤੇ ਤਾਂ ਹਮੇਸ਼ਾ ਹੀ ਰੋਂਦੇ ਰਹਿੰਦੇ ਨੇ। ਤੁਸੀਂ ਰੋਂਦੇ ਹੀ ਜੰਮਦੇ ਹੋ ਤੇ ਰੋਂਦੇ ਹੀ ਮਰ ਜਾਂਦੇ ਹੋ। ਤੁਸੀਂ ਤਾਂ ਰੋਂਦੇ ਹੀ ਰਹਿੰਦੇ ਹੋ।
ਮਲਕ ਮਲਕ ਸਾਹਿਬ, ਭੁੱਖਿਆਂ ਨੇ ਤਾਂ ਰੋਣਾ ਹੀ ਹੋਇਆ।
ਓਏ ਮੈਂ ਨਹੀਂ ਚਾਹੁੰਦਾ ਸਾਂ ਕਿ ਅੱਜ ਦੇ ਦਿਨ ਕਿਸੇ ਨੂੰ ਕੁਝ ਆਖਾਂ, ਪਰ ਤੁਸੀਂ ਨੀਚ ਲੋਕ ਬਾਜ ਹੀ ਨਹੀਂ ਆਉਂਦੇ।
ਮਲਕ ਸਾਹਿਬ, ਨੀਚ ਅਸੀਂ ਨਹੀਂ ਆ। ਸਾਨੂੰ ਬਾਬੇ ਨਾਨਕ ਨੇ ਦੱਸ ਦਿੱਤਾ ਏ, ਜੋ ਦਸਾਂ ਨੌਆਂ ਦੀ ਕਿਰਤ ਕਰਦਾ ਹੈ, ਉਹ ਕਦੇ ਨੀਚ ਨਹੀਂ ਹੁੰਦਾ। ਨੀਚ ਲੋਕ ਉਹ ਹੁੰਦੇ ਨੇ ਤੁਹਾਡੇ ਵਰਗੇ, ਜੋ ਸਾਡੇ ਹੱਕਾਂ ਦੀ ਰੋਟੀ ਖੋਂਦੇ ਨੇ, ਜੋ ਸਾਡੇ ਮੂੰਹ ਚੋਂ ਅੰਨ ਖੋਂਦੇ ਨੇ, ਉਹ ਨੀਚ ਹੁੰਦੇ ਨੇ।
ਓਏ ਤੁਸੀਂ ਜੇਠ ਹਾੜ ਦੀਆਂ ਧੁੱਪਾਂ ਵਿੱਚ ਸੜਦੇ ਹੋ, ਸਿਆਲਾਂ ਵਿੱਚ ਠਰਦੇ ਹੋ, ਫਿਰ ਵੀ ਭੁੱਖੇ ਮਰਦੇ ਹੋ। ਸਾਨੂੰ ਦੇਖ, ਅਸੀਂ ਵਿਹਲੇ ਰਹਿੰਦੇ ਆ, ਫਿਰ ਵੀ ਢਿੱਡ ਭਰ ਕੇ ਖਾਂਦੇ ਆ। ਇਹ ਤਾਂ ਨਹੀਂ ਦੱਸਿਆ ਤੈਨੂੰ ਤੇਰੇ ਉਸ ਨਾਨਕ ਨੇ।
ਮਲਕ ਸਾਹਿਬ, ਨਾਨਕ ਤਪੇ ਨੇ ਇਹਨੂੰ ਕੁਝ ਦੱਸਿਆ ਕੁਝ ਨਹੀਂ। ਤੇ ਮੈਨੂੰ ਹੁਕਮ ਕਰ, ਮੈਂ ਇਹਨੂੰ ਦੱਸਾਂ।
ਓਏ ਇਹਨੂੰ ਲੈ ਜਾ, ਸਿਪਾਹੀਆਂ ਨੂੰ ਕਹਿ ਇਹਨੂੰ ਪੁੱਠਾ ਟੰਗਣ, ਤਾਂ ਜੋ ਇਹਨੂੰ ਨੀਵੇਂ ਉੱਚੇ ਲੱਗਣ ਤੇ ਉੱਚੇ ਨੀਵੇਂ।
ਚੱਲ ਓਏ।
ਸੱਚ ਦੀ ਜ਼ਬਾਨ ਨਹੀਂ ਦਬਾ ਸਕਦੇ ਤੁਸੀਂ ਮਲਕ ਸਾਹਿਬ।
ਉਹ ਸੱਚ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਜਿੰਨਾ ਹਕੂਮਤਾਂ ਕਰਨੀਆਂ ਨੇ, ਉਹ ਹਰ ਇੱਕ ਆਵਾਜ਼ ਨੂੰ ਦਬਾਉਣਾ ਜਾਣਦੇ ਆ।
ਵੇ ਹਾਏ ਵੇ ਜਜਮਾਨਾ, ਵੇ ਤੇਰੇ ਸਿਪਾਹੀਆਂ ਨੇ ਕੁੱਟ-ਕੁੱਟ ਕੇ ਮੇਰੇ ਬੋਲੇ ਦੀ ਕੀ ਹਾਲਤ ਕਰਤੀ ਵੇ।
ਉਹ ਕਿਉਂ ਕੁੱਟਿਆ?
ਵੇ ਬੋਲਿਆ, ਇੱਧਰ ਆ, ਦੱਸ ਮਲਕ ਸਾਹਿਬ ਨੂੰ ਅੱਗੇ ਹੋ ਕੇ।
ਓਏ ਓਏ ਵੇਖ ਜੁਜਬਾਨਾ, ਤੇਰੇ ਸਿਪਾਹੀਆਂ ਨੇ ਕੁੱਟ-ਕੁੱਟ ਕੇ ਮੇਰੇ ਪੁੜੇ ਸੇਕ ਤੇ।
ਉਹ ਕਿਉਂ ਮਾਰਿਆ ਉਹਨਾਂ ਨੇ?
ਓਏ ਸਾਨੂੰ ਕੀ ਪਤਾ ਕਿਉਂ ਮਾਰਿਆ, ਆਪੇ ਪੁੱਛ ਲੈ ਆਪਣੇ ਸਿਪਾਹੀ ਨੂੰ ਓਏ
ਰਾਮਚੰਦ।
ਜੀ ਜਨਾਬ
ਓਏ ਦੱਸ ਜੀ ਜਨਾਬ ਦੇ ਬੱਚੇ ਮਲਕ ਸਾਹਿਬ ਨੂੰ ਅੱਗੇ ਆ ਕੇ।
ਮਲਕ ਸਾਹਿਬ, ਜਦੋਂ ਮੈਂ ਨਾਨਕ ਤਪੇ ਨੂੰ ਲੈਣ ਗਿਆ, ਇਹ ਦੋਵੇਂ ਉੱਥੇ ਆਵਾ ਤਵਾ ਬੋਲਦੇ ਸੀ।
ਉਹ ਕੀ ਅਵਾ ਤਵਾ ਬੋਲਦੇ ਸੀ?
ਉਹ ਅਸੀਂ ਕੀ ਉਹ ਅਸੀਂ ਕੀ ਆਵਾ ਤਵਾ ਬੋਲਣਾ ਹੈ? ਇਹ ਚਲ ਗਿਆ ਨਾਨਕ ਦੇ ਕੋਲੇ, ਉਹਨੂੰ ਕਹਿੰਦਾ ਵੀ ਤੈਨੂੰ ਮਲਕ ਸਾਹਿਬ ਦਾ ਸੱਦਾ ਆਇਆ ਏ ਵੀ ਬ੍ਰਹਮ ਭੋਜ ਵਿੱਚ ਆ। ਨਾਨਕ ਕਹਿੰਦਾ ਇਹਨੂੰ ਵੀ ਮੈਂ ਨਹੀਂ ਜਾਣਾ। ਇਹ ਕਹਿੰਦੇ ਜੇ ਤੁਸੀਂ ਨਹੀਂ ਗਏ ਤਾਂ ਤੁਹਾਨੂੰ ਦੂਜੀ ਤਰ੍ਹਾਂ ਲੈ ਕੇ ਜਾਵਾਂਗੇ। ਉਹ ਕਹਿੰਦਾ ਮੈਂ ਨਹੀਂ ਜਾਣਾ, ਇਹ ਕਹਿੰਦਾ ਮੈਂ ਲੈ ਕੇ ਜਾਣਾ, ਉਹ ਕਹਿੰਦਾ ਮੈਂ ਨਹੀਂ ਜਾਣਾ, ਉਹ ਕਹਿੰਦਾ ਮੈਂ ਲੈ ਕੇ ਜਾਣਾ।
ਉੱਥੇ ਪੈ ਗਿਆ ਝਗੜਾ ਤੇ ਫੇਰ ਇਹ ਕਹਿੰਦਾ ਜੇ ਉਹ ਨਹੀਂ ਜਾਂਦੇ ਤਾਂ ਸਾਨੂੰ ਲੈ ਜਾਓ। ਹੁਣ ਤੁਸੀਂ ਦੱਸੋ, ਇਹਦੇ 'ਚ ਅਸੀਂ ਕੀ ਅਵਾ ਤਵਾ ਕਹਿਤਾ?
ਉਹ ਮੈਂ ਇਹਨੂੰ ਕੀ ਦੱਸਾਂ, ਮੈਂ ਹੀ ਤਾਂ ਇਹਨੂੰ ਭੇਜਿਆ ਸੀ ਉਸ ਨਾਨਕ ਨੂੰ ਲੈਣ।
ਓਏ ਓਏ ਉਹਨੂੰ ਤਾਂ ਬ- ਬਾਜ ਮਾਰ ਕੇ ਖਵਾਉਂਦੇ ਜਿਵੇਂ ਇਹਨਾਂ ਦੀ ਮਾਂ ਦਾ ਜਾਇਆ ਹੋਵੇ, ਤੇ ਸਾਨੂੰ ਮਾਰਦੇ ਨੇ।
ਆਹੋ, ਹੁਣ ਤੁਸੀਂ ਦੱਸੋ ਇਹ 'ਚ ਸਾਡੀ ਕੀ ਗਲਤੀ ਆ?
ਓਏ ਬਕਵਾਸ ਬੰਦ ਕਰੋ।
ਬਕਵਾਸ ਤਾਂ ਬੰਦ ਕਰ ਦਿੰਨੇ ਆ ਮਲਕ ਸਾਹਿਬ, ਜੇ ਸਾਨੂੰ ਪੂੜਾ ਦੇ ਦਿਓ।
ਓਏ ਹੁਣੇ ਮਿਲ ਜਾਂਦਾ ਪੂੜਾ, ਤੁਸੀਂ ਚਲੋ ਬਾਹਰ।
ਓਏ ਹੁਣੇ ਮਿਲ ਜਾਂਦਾ ਪੂੜਾ ਜੀ ਚਲੋ ਬਾਹਰ।
ਚਲੇ ਜਾਂਦੇ ਆ ਚਲੇ ਜਾਂਦੇ
ਚਲੇ ਜਾਂਦੇ ਆ ਚਲੇ ਜਾਂਦੇ ਆ।
ਸਾਨੂੰ ਪਹਿਲਾਂ ਮਾਲ ਪੂੜਾ ਤਾਂ ਦਿਓ ਤੁਸੀਂ।
ਓਏ ਮਾਲ ਪੂੜਾ ਤੁਹਾਨੂੰ ਮੈਂ ਕਿਹਾ ਨਾ ਹੁਣੇ ਮਿਲ ਜਾਂਦਾ ਹੈ।
ਫੇਰ ਹੀ ਜਾਵਾਂਗੇ
ਤੁਸੀਂ ਨਿਕਲੋ ਇੱਥੋਂ।
ਉਹ ਤੈਨੂੰ ਭਾਗ ਲੱਗੇ ਰਹਿਣ ਤੇਰੇ ਪੰਘੂੜਿਆਂ ਨੂੰ ਭਾਗ ਲੱਗੇ ਰਹਿਣ।
ਓ ਰਾਮਚੰਦ ਉਸ ਕਿਸਾਨ ਨੂੰ ਦੇਖ ਹੋਸ਼ ਆਏ ਕਿ ਨਹੀਂ?
ਜੀ ਜਨਾਬ
ਮੈਂ ਮੈਂ ਇੱਧਰ ਦਾ ਬੰਦੋਬਸਤ ਦੇਖਦਾ।
ਚੱਲ ਫਿਰ ਬੋਲ ਇਹਨੂੰ ਕਿੱਦਾਂ ਮੈਂ ਮਾਲ ਪੂੜਾ?
ਦੇ ਦੇ ਮਾਲਪੂੜਾ।
ਓਏ ਮਿਲ ਜਾਂਦਾ ਮਿਲ ਜਾਂਦਾ ਤੁਸੀਂ ਤਾਂ ਮਗਰ ਹੀ ਪੈ ਗਏ ਹੋ।
ਉਹ ਗੋਲੀਏ ਤੂੰ ਕਦੇ ਮਾਲਪੂੜਾ ਖਾ ਕੇ ਦੇਖਿਆ?
ਲੈ ਪੁੱਛ ਲੈ ਇਹਨਾਂ ਨੂੰ ਦਿੰਦੇ ਨੇ ਮਲਕ ਸਾਹਿਬ।
ਆ ਮੈਨੂੰ ਤਾਂ ਮਿਲ ਗਿਆ ਹੁਣ ਤੂੰ ਹੀ ਲੈ ਲੈ ਅੱਗੇ ਹੋ ਕੇ।
ਉਹ ਮਿਲਦਾ ਏ ਕਿਉਂ ਲਾ ਲਾ ਕੇ ਗੱਲਾਂ ਕਰਨ ਡਏ ਜੇ?
ਲੈ ਉਹ ਗੱਲ ਹੀ ਕਿਹੜੀ ਜਿਹੜੀ ਲੱਗੇ ਨਾ।
ਓਏ ਅੱਛਾ ਅੱਛਾ ਦਿੰਨੇ ਆ।
ਚੱਲ ਸਾਨੂੰ ਜੇ ਸੱਜਣਾ ਨਹੀਂ ਦੇਣਾ ਤਾਂ ਬੇਹਾ ਹੀ ਦੇ ਦੋ।
ਓਏ।
ਅਸੀਂ ਬੇਹਾ ਖਾ ਕੀ ਤੇਰਾ ਪਿੰਡ ਵਿੱਚ ਜੱਸ ਗਾ ਜਾਣੀ
ਜੱਸ ਗਾਵਾਂਗੇ
ਓਏ ਤੁਹਾਨੂੰ ਬਿਹਾ ਦੇ ਕੇ ਮੈਂ ਆਪਣੀ ਇਲਾਕੇ ਵਿੱਚ ਬੇਇੱਜ਼ਤੀ ਕਰਾਉਣੀ ਹੈ? ਕਹਿੰਦੇ ਨੇ ਜੇ ਇਲਾਕੇ ਵਿੱਚ ਆਪਣੀ ਦਫਾ ਪਟਾਉਣੀ ਹੋਵੇ ਤਾਂ ਡੂਮਾਂ ਨੂੰ ਬਿਹਾ ਦੇ ਦਿਓ।
ਓਏ ਅਸੀਂ ਕਿਹੜਾ ਤੈਨੂੰ ਪੰਡਤਾਂ ਪ੍ਰੋਹਤਾਂ ਵਾਂਗੂ ਸ਼ਰਾਪ ਦੇਣਾ ਏ?
ਸ਼ਰਾਬ ਦੇਣਾ
ਓ ਸ਼ਰਾਬ ਨਹੀਂ ਦੋਗੇ ਪਰ ਘਰ ਘਰ ਜਾ ਕੇ ਭੰਡੋਗੇ ਤਾਂ ਸਹੀ।
ਉਹ ਤਾਂ ਭੰਡਾਂਗੇ ਹੀ ਕਵਾਂਗੇ ਵੀ ਵੱਡੇ ਸ਼ਾਹ ਨੇ ਆ ਦਿੱਤੇ ਆ ਸੁੱਕੇ ਬਿੱਕਰ।
ਲੈ ਉਹ ਤਾਂ ਭੰਡਾਂਗੇ ਹੀ
ਉਹ ਮਿਲਦਾ ਮਿਲਦਾ ਤੁਸੀਂ ਖੜੋ।
ਬੇਟਾ ਮੂੰਹ ਤੇਰੇ ਬੇਟਾ ਮੂੰਹ ਤੇਰੇ ਬੇਟਾ ਮੂੰਹ ਤੇਰੇ। ਓਏ ਇਹਨੂੰ ਕੀ ਫੇਟੇ ਮੂੰਹ ਕਹਿਣਾ ਇਹਦਾ ਤਾਂ ਮੂੰਹ ਪਹਿਲਾਂ ਹੀ ਫਿਟਿਆ ਹੋਇਆ ਹੈ।
ਆਹੋ।
ਤੂੰ ਹੀ ਕਹਿੰਦੀ ਸੀ ਚੱਲ ਉੱਚੀਆਂ ਹਵੇਲੀਆਂ ਚੱਲੀਏ ਮਾਲਪੂੜੇ ਮਿਲਣਗੇ।
ਲੈ ਉਦੋਂ ਤਾਂ ਤੇਰੀਆਂ ਲਮ- ਲਾਲਾਂ ਲਮਕਦੀਆਂ ਸੀ ਖਾ ਲਿਆ
ਤੂੰ ਹੀ ਲਾਰਾ ਸੁੱਟਦੀ ਸੀਗੀ ਖਾਲਾ ਹੁਣ।
ਲੈ ਤੂੰ ਬੋਲਦਾ ਸੀ ਕਿ ਚੱਲ ਚੱਲੀਏ। ਵੇ ਹਾਏ ਵਿੱਚ ਜਮਾਨਾ ਕਾਹਤੋਂ ਕੁੱਟੀ ਜਾਂਦਾ ਗਰੀਬ ਨੂੰ?
ਓਏ ਇਹਨੂੰ ਪੁੱਛ।
ਓਏ ਇਹਨੂੰ ਕੀ ਪੁੱਛੀ ਐ ਜੁੱਤੀ ਤੇ ਤੇਰੇ ਹੱਥ ਫੜੀ ਆ।
ਇਹ ਕਹਿੰਦਾ ਬ੍ਰਹਮ ਫੌਜ ਵਿੱਚ ਹਿੱਸਾ ਨਹੀਂ ਪਾਉਣਾ।
ਆਹੋ ਤੇ ਫਿਰ ਇਹਦੇ ਕੋਲ ਹੋਣਾ ਨਹੀਂ।
ਓਏ ਜੇ ਹੈ ਨਹੀਂ ਸੀ ਤਾਂ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਅੱਗੋਂ ਆਕੜਦਾ ਏ।
ਉਹ ਚੱਲ ਬੱਸ ਜੇ ਉਹਦੇ ਜੇ ਮਲਕ ਸਾਹਿਬ ਦਾ ਪਿਓ ਮਰਿਆ ਤਾਂ ਜੰਮ ਜੰਮ ਸ਼ਰਾਧ ਕਰੇ। ਇਹ ਕਾਹਦਾ ਸ਼ਰਾਧ ਕਰੇ? ਇਹਦਾ ਕਿਹੜਾ ਪਿਓ ਮਰਿਆ?
ਆਹੋ
ਓਏ ਜੇ ਨਗਰ ਦੇ ਕਿਸੇ ਵੱਡੇ ਬੰਦੇ ਦਾ ਪਿਓ ਮਰ ਜੇ ਤਾਂ ਸਮਝੋ ਕਿ ਸਾਰੇ ਨਗਰ ਦਾ ਪਿਓ ਮਰ ਗਿਆ ਏ। ਤੁਹਾਨੂੰ ਪਤਾ ਨਹੀਂ
ਆਹੋ ਜੇ ਨਾ ਮਰਿਆ ਹੋਵੇ ਤਾਂ ਕੁੱਟ ਕੁੱਟ ਕੇ ਮਾਰ ਦੋ
ਕੁੱਟ ਕੁੱਟ ਕੇ ਮਾਰ ਦੋ ਆਹ
ਓਏ ਓਏ
ਹਿੱਸਾ ਤਾਂ ਪਾਉਣਾ ਹੀ ਹੈ।
ਆਹੋ
ਇਹਨੂੰ ਸਮਝਾ ਦਿਓ।
ਓਏ ਅਸੀਂ ਇਹਨੂੰ ਸਮਝਾ ਦਿੰਦੇ ਆ ਤੂੰ ਇੰਜ ਕਰ ਸਾਨੂੰ ਮਾਲ ਪੁੜੇ ਲਿਆ ਦੇ ਉਹ ਜੁੱਤੀ ਵਾਲੇ ਹੱਥ ਤੋਂ ਹੋਇਆ ਹੀ।
ਤੂੰ ਆਪਦਾ ਕੰਮ ਕਰ। ਨਾਲੇ ਆਹੋ। ਗੱਲ ਸੁਣੋ ਤੇ ਕਿਸਾਨਾ।
ਓਏ ਇੱਧਰ ਓਏ ਇੱਧਰ ਆ ਕਮਲਿਆ ਤੈਨੂੰ ਇੱਕ ਗੱਲ ਦੱਸਾਂ। ਆ ਵੱਡੇ ਬੰਦਿਆਂ ਦੇ ਮੂਹਰੇ ਆਕੜੀ ਦਾ ਨਹੀਂ ਹੁੰਦਾ।
ਆਹੋ।
ਜੇ ਇਹ ਕਹਿਣ ਬਹਿ ਜਾਓ ਤਾਂ ਬਹਿ ਜਾਈਦਾ ਹੁੰਦਾ ਹੈ।
ਤੇ ਜੇ ਇਹ ਕਵੇ ਖਲੋ ਜੋ ਤਾਂ ਖਲੋ ਜਾਈਦਾ ਹੁੰਦਾ
ਤੇ ਜੇ ਇਹ ਕਹਿਣ ਭੁੱਖੇ ਮਰ ਜਾਓ ਤਾਂ ਮਰ ਜਾਈਦਾ ਹੁੰਦਾ ਹੈ। ਤੇ
ਆਹੋ ਬਸ ਇਹਨਾਂ ਨੂੰ ਕੱਲੀ ਫੂਕ ਚੁਕਾਉਣੀ ਹੁੰਦੀ ਆ।
ਥੋੜੀ ਜਿਹੀ ਫੂਕ ਦੋ ਇਹ ਤਾਂ ਦੀ ਤਾਂ ਹੀ ਚੜੇ ਜਾਂਦੇ ਨੇ।
ਤੇ ਜੇ ਥੋੜੀ ਜੀ ਹੋਰ ਫੂਕ ਦੇ ਦੋ ਤਾਂ ਤਾਂ ਹੀ ਫੂਕੇ ਜਾਂਦੇ ਨੇ।
ਤੇ ਜੇ ਹੁਣ ਮਲਕ ਸਾਹਿਬ ਆਏ ਨਾ ਤਾਂ ਉਹਨੂੰ ਕਹਿ ਦੀ ਤੇਰੇ ਦੋਤੇ ਪੋਤੇ ਜੀਣ।
ਆਹੋ।
ਤੇਰੇ ਪੰਘੂੜਿਆਂ ਨੂੰ ਭਾਗ ਲੱਗੇ ਰਹਿਣ।
ਤੇਰੇ ਪੰਗੂੜਿਆਂ 'ਚ ਭਾਗ ਲੱਗਣ ਸਮਝ ਆਈ ਆਹੋ।
ਤੇ ਭਾਵੇਂ ਨਾ ਹੀ ਜੀਣ।
ਓਏ।
ਤੇਰੇ ਦੋਤੇ ਪੋਤੇ ਫੂਣ ਤੇਰੇ ਪੰਗੂੜਿਆਂ ਨੂੰ ਭਾਗ ਲੱਗਣ।
ਉਹ ਤੇਰੇ ਭਾਗ ਲੱਗੇ ਰਹਿਣ ਤੈਨੂੰ ਭਾਗ ਲੱਗੇ ਰਹਿਣ ਉਹ ਕਹਿ ਦੇ ਕਹਿ ਦੇ ਕਹਿ ਦੇ
ਕਹਿ ਦੇ ਹੁਣ। ਲੈ ਸੁਣਦਾ ਨਹੀਂ ਗੱਲ।
ਓ ਓ ਬਹਿ ਜਾਓ ਬਹਿ ਜਾਓ।
ਉਹ ਬਹਿ ਜਾ ਬੋਲੀਏ ਬਹਿ ਜਾ ਜੇ ਵੱਡੇ ਲੋਕ ਕਹਿਣ ਤਾਂ ਬਹਿ ਜਾਈਦਾ ਹੁੰਦਾ ਹੈ।
ਬਹਿ ਜਾ। ਆਹੋ ਜੇ ਕਹੇ ਖਲੋ ਜਾ ਤਾਂ ਖਲੋ ਜਾਈਦਾ ਹੁੰਦਾ
ਤੇ ਜੇ ਕਹਿਣ ਭੁੱਖੇ ਮਰ ਜਾਓ ਤਾਂ ਮਰ ਜਾਈਦਾ ਹੁੰਦਾ ਹੈ।
ਤੇ ਫਿਰ ਮਰ ਜਾ।
ਤੂੰ ਮਰ ਜਾ, ਮੈਂ ਕਿਉਂ ਮਰਾਂ?
ਤੂੰ ਮਰ, ਮੈਂ ਕਿਉਂ ਮਰਾਂ?
ਉਹ ਤੂੰ ਮਰ, ਮੈਂ ਕਿਉਂ ਮਰਾਂ?
ਤੂੰ ਮਰ ਜਾ ਤੂੰ, ਨਾਲੇ ਜੇ ਤੂੰ ਮਰ ਵੀ ਗਿਆ ਫੇਰ ਕਿਹੜਾ ਮੱਸਿਆ ਲੱਗਣੋਂ ਹਟ ਜਾਣੀ ਏ
ਓਏ ਚੁੱਪ ਕਰੋ।
ਉਹ ਬੋਲੀਏ ਕਿਉਂ ਹਰ ਵੇਲੇ ਟੇਢਾ ਕਰਦੀ ਰਹਿੰਦੀ ਐ, ਬਹਿ ਜਾ।
ਆਹੋ।
ਕਿਉਂ ਆਈ ਹੋਸ਼? ਮੈਂ ਨਹੀਂ ਚਾਹੁੰਦਾ ਸਾਂ ਕਿ ਅੱਜ ਦੇ ਦਿਨ ਕਿਸੇ ਨੂੰ ਕੁਝ ਆਖਾਂ, ਪਰ ਤੁਸੀਂ ਤਾਂ ਜੁੱਤੀਆਂ ਦੇ ਯਾਰ ਹੋ, ਜੁੱਤੀਆਂ ਦੇ।
ਲੈ
ਲੈ ਦੱਸ, ਆਪਾਂ ਤਾਂ ਮਾਲ ਪੂੜੇ ਖਾਣ ਆਏ ਸੀ ਤੇ ਗੱਲ ਕਰਨ ਲੱਗ ਗਏ ਸਵੇਰੇ ਸਵੇਰੇ ਜੁੱਤੀਆਂ ਦੀ।
ਤੇ ਇੱਥੇ ਜੁੱਤੀਆਂ ਦੀ ਗੱਲ ਕਰੀ ਜਾਂਦੇ ਨੇ।
ਚੱਲ ਚੱਲੀਏ ਹੁਣ ਆਪਾਂ ਇੱਥੋਂ।
ਉਹ ਲੈ, ਪਹਿਲਾਂ ਇਹਨਾਂ ਨੇ ਮੇਰੇ ਮੋਰ ਸੇਕ ਤੇ ਹੁਣ ਮੇਰਾ ਸਿਰ ਗੰਜਾ ਕਰਨਗੇ ਬੋਲੀਏ ਮੈਨੂੰ ਇੱਥੋਂ ਲੈ ਚੱਲ।
ਆਹੋ। ਆਹੋ।
ਚੱਲ ਚੱਲੀਏ ਉੱਥੇ ਜਿੱਥੇ ਵਸਦੇ ਕਾਣੇ, ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਜਾਣੇ ਚੱਲ ਬੋਲੀਏ ਚੱਲੀਏ।
ਨਾ ਕੋਈ ਸਾਨੂੰ ਜਾਣੇ ਆਹੋ ਜੇ ਤੁਹਾਡੇ ਘਰੇ ਵੀ ਕੋਈ ਇੱਕ ਅੱਧਾ ਟੁਕੜਾ ਨਾ ਹੋਵੇ ਨਾ, ਸਾਡੇ ਤੋਂ ਲੈ ਜਾਓ ਜੇ।
ਓਏ
ਓ।
ਓਏ ਸ਼ਰਾਧ ਕਾਹਦਾ ਹੋਇਆ? ਇਹ ਤਾਂ ਆਫਤ ਹੀ ਹੋ ਗਈ। ਇੱਕ ਉਹ ਨਾਨਕ ਨਹੀਂ ਆ ਰਿਹਾ, ਉੱਤੋਂ ਇਹ ਆਕੜੀ ਖਲੋਤਾ ਏ, ਉੱਤੋਂ ਆ ਡੂਮਾਂ ਨੇ ਗੱਲਾਂ ਲਾ ਲਾ ਕੇ ਜੀਣਾ ਹਰਾਮ ਕੀਤਾ ਏ। ਓਏ ਰਾਮਚੰਦ ਦੇਖੋ ਨਾਨਕ ਆਇਆ ਕਿ ਨਹੀਂ?
ਜੀ ਜਨਾਬ ਜੀ ਜਨਾਬ।
ਰੌਲਾ ਪਾ ਰਹੇ ਨੇ।
ਜਨਾਬ, ਨਾਨਕ ਬਾਬਾ ਆ ਗਿਆ ਏ।
ਓਏ ਅਸੀਂ ਬੁਲਾਈਏ ਤੇ ਆਵੇ ਨਾ, ਉਹਨੇ ਤਾਂ ਆਉਣਾ ਹੀ ਸੀ।
ਜਨਾਬ, ਨਾਨਕ ਬਾਬਾ ਸਿੱਧਾ ਰਸੋਈ ਖਾਨੇ ਵੱਲ ਚਲਾ ਗਿਆ ਏ ਕਹਿੰਦਾ ਮੈਂ ਭੋਜਨ ਪੱਕਦਾ ਦੇਖਣਾ ਏ।
ਓਏ ਉਹ ਕੌਣ ਓਏ ਉਹ ਕੌਣ ਹੁੰਦਾ ਏ ਦੇਖਣ ਵਾਲਾ?
ਓਏ ਉਸਤਾਦ, ਉਹ ਕਹਿੰਦਾ ਏ ਕਿ ਭੋਜਨ ਕਿਸੇ ਦੇ ਵੀ ਖਾਣ ਦੇ ਲਾਇਕ ਨਹੀਂ ਹੈ।
ਓਏ ਉਹ ਕੌਣ ਹੁੰਦਾ ਏ ਕਹਿਣ ਵਾਲਾ?
ਹਜ਼ੂਰ ਹਜ਼ੂਰ ਹਜ਼ੂਰ, ਨਾਨਕ ਬਾਬੇ ਨੇ ਆਪਣੇ ਮਾਲ ਪੂੜੇ ਵਿੱਚੋਂ ਲਹੂ ਕੱਢ ਦਿੱਤਾ ਏ ਤੇ ਉਹ ਭਾਈ ਲਾਲੋ ਦੀ ਕੋਦਰੇ ਦੀ ਰੋਟੀ ਵਿੱਚੋਂ ਦੁੱਧ ਕੱਢ ਦਿੱਤਾ ਏ।
ਓਏ ਇਹ ਕਿਵੇਂ ਹੋ ਸਕਦਾ ਹੈ? ਮਲਕ ਭਾਗੋ ਦੀ ਰੋਟੀ ਵਿੱਚੋਂ ਦੁੱਧ ਇਹ ਲਹੂ ਤਾਂ ਮੈਨੂੰ ਇਹਦੇ ਨਾਲ ਮਿਲਦਾ ਲੱਗਦਾ ਹੈ। ਇਹ ਕਿਵੇਂ ਹੋ ਸਕਦਾ ਹੈ?
ਮੈਂ ਦੱਸਦਾ ਮਲਕ ਸਾਹਿਬ ਤੁਹਾਨੂੰ, ਮੈਂ ਦੱਸਦਾ। ਜਦ ਅਸੀਂ ਕਿਸਾਨ ਜਦੋਂ ਅਸੀਂ ਕਿਸਾਨ ਖੇਤੀ ਕਰਦੇ ਆਂ, ਜੇਠ ਹਾੜ ਦੀਆਂ ਧੁੱਪਾਂ 'ਚ ਤਪ ਕੇ ਖੇਤੀ ਕਰਦੇ ਆਂ, ਤਾਂ ਸਾਡਾ ਖੂਨ, ਸਾਡਾ ਪਸੀਨਾ ਇਸ ਫਸਲ ਨੂੰ ਸਿੰਜਦਾ ਏ ਤੇ ਇਹੀ ਪਸੀਨਾ ਇਸ ਫਸਲ ਦੇ ਵਿੱਚ ਅੱਗੇ ਜਾਂਦਾ ਏ। ਜੇਕਰ ਅਸੀਂ ਆਵਦੀ ਮਰਜ਼ੀ ਨਾਲ ਕਿਸੇ ਨੂੰ ਅੰਨ ਦਾ ਟੁਕੜਾ ਦਿੰਨੇ ਆ ਤਾਂ ਉਹਦੇ 'ਚੋਂ ਦੁੱਧ ਨਿਕਲਦਾ ਏ, ਤੇ ਜੇ ਤੁਹਾਡੇ ਵਰਗੇ ਧਨਾਢ ਲੋਕ ਸਾਡੇ ਤੋਂ ਖੋਹਦੇ ਨੇ ਤਾਂ ਉਸ 'ਚੋਂ ਲਹੂ ਨਿਕਲਦਾ ਏ। ਇਹ ਸਾਡਾ ਖੂਨ ਹੈ ਜਨਾਬ, ਸਾਡਾ ਖੂਨ ਹੈ, ਇਹ ਸਾਡਾ ਖੂਨ ਹੈ। ਬਹੁਤ ਵਧੀਆ ਬਾਈ।